ਅੱਛਾ ਸਪੀਕਰ ਸਾਹਿਬ, ਆਪਾਂ ਪੋਸਟਮਾਰਟਮ ਕਰ ਰਹੇ ਹਾਂ, ਉਹ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਦੇ ਅੱਜ ਦੇ, ਠੀਕ ਹੈ, ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ, ਆਪਣੇ ਹਿੱਸੇ ਦੀ ਲੜਨੀ ਚਾਹੀਦੀ ਆ, ਚਾਹੇ ਕੋਰਟ 'ਚ ਹੋਵੇ, ਚਾਹੇ ਜਿਸ ਲੈਵਲ ਤੇ ਵੀ ਜਾਵੇ, ਆਪਾਂ ਨੂੰ ਰਲ ਕੇ ਇਹ ਲੜਾਈ ਲੜਨੀ ਚਾਹੀਦੀ। ਅਸੀਂ ਰਲਾਂਗੇ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
Thank you.
ਔਰ ਇੱਕ ਮਿੰਟ, ਦੇਖੋ, ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ, ਉਦੋਂ ਸਰਕਾਰ ਸਾਡੀ ਸੀ, ਤਾਂ ਮੈਂ ਬੋਲਿਆ, ਮੈਂ ਕਿਹਾ ਬਈ ਤੁਹਾਤੋਂ 49 ਕਿਲੋਮੀਟਰ ਨਹੀਂ ਕੀਤੀ ਜਾਣੀ। ਔਰ ਵਧਾਈ ਦੇਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ। ਇੰਡਸਟਰੀ ਮਿਨਿਸਟਰ ਸਾਹਿਬ, ਇੱਧਰ ਦੇਖਿਓ, ਇਹ WhatsApp ਰਹਿ ਜਾਣੇ ਆ। ਮਹਾਰਾਜ, ਮਹਾਰਾਜ, ਇਹੀ ਗੱਲ, ਇਹੀ ਫਰਕ ਹੈ ਬਸ। ਦੇਖੋ, ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ, ਸੁਣੋ ਮੇਰੀ ਗੱਲ ਗੌਰ ਨਾਲ। ਮੈਂ ਉਦੋਂ ਇਹ ਰੇਜ਼ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ, ਤੁਸੀਂ 49 ਨਹੀਂ ਕਰ ਸਕਦੇ, ਹਕੀਕਤ ਹੈ, ਲੈ ਕੇ ਦਿਖਾ ਦਿਓ। ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ, ਨਾ ਉਦੋਂ ਕੀਤੀ ਨਾ ਅੱਜ ਕਰ ਰਹੇ ਹਾਂ। ਤੁਸੀਂ ਇੰਡਸਟਰੀ ਮਿਨਿਸਟਰ ਹੋ, ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਆਪਣਾ ਹੱਕ ਲਓ ਪੰਜਾਬ ਦਾ। ਪੰਜਾਬ ਦਾ ਕੀ ਹੱਕ ਆ? 540 ਕਿਲੋਮੀਟਰ ਬਾਰਡਰ ਸਾਡਾ। ਇਹ ਮੈਂ 2009 ਚ, ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ, ਮੈਂ ਹਾਰ ਗਿਆ, ਮੈਂ ਫਿਰ ਉਹਦੇ ਬਾਅਦ ਇੰਟਰਸਟ ਨਹੀਂ ਲਿਆ, ਮੈਂ ਮੰਨਦਾ। ਲੇਕਿਨ ਮੈਂ ਇੱਕ ਮੈਮੋਰੈਂਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ, ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ, ਤੁਸੀਂ ਕਰ ਲਿਓ। ਮੈਂ ਕਿਹਾ ਬਈ ਲੈ ਕੇ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ ਤੇ ਗੁਜਰਾਤ, ਅਸੀਂ ਪਾਕਿਸਤਾਨ ਨਾਲ ਲੱਗਦੇ ਹਾਂ। ਡੋਨਰ ਸਟੇਟ ਦਾ ਸਟੇਟਸ ਸਾਊਥ ਹੀ ਆਪਣੇ ਇਧਰ ਹੈ, ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ, ਮੇਘਾਲਿਆ, ਅਸਾਮ, ਸਾਰਿਆਂ 'ਚ ਉਹਨਾਂ ਨੂੰ 10% ਆਫ the budget allocation ਉਹ ਸਟੇਟਾਂ ਨੂੰ ਮਿਲਦੀ ਆ। ਕੀ ਅਸੀਂ ਬਾਰਡਰ ਤੇ ਨਹੀਂ? ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਇੱਕ, ਸਾਡੇ ਤੇ ਤਾਂ ਰਾਕਟ ਵੀ ਡਿੱਗਿਆ। ਸੋ ਲੜਾਈ ਲੜੀ ਆ, ਭਜਦਾ ਨਹੀਂ। ਪਰ ਦੇਖੋ, ਸੀਐਲਓਪੀ ਵੀ ਸਾਡੇ ਕੁਝ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਿਹਾ ਥੋੜਾ ਜਿਹਾ ਜਤਾਓ ਤੇ ਆਪਾਂ ਕੰਮ ਚਲਾਈਏ। ਲੋਕ ਆਪਾਂ ਨੂੰ ਮਾੜਾ ਤੇ ਲੜਾਈ ਪੰਜਾਬ ਦੀ ਲੜਨ ਦਾ ਵਾਅਦਾ ਵੀ ਕਰਿਓ।
Thank you, sir.
Thank you.
ਦੇਖੋ ਦੇਖੋ ਤਜਰਬਾ ਤਜਰਬਾ ਹੀ ਹੁੰਦਾ।
Thank you. ਜੀ ਮੁੱਖ ਮੰਤਰੀ ਸਾਹਿਬ।
ਦੇਖੋ, ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ, ਮੈਨੂੰ ਉਮੀਦ ਹੈ ਕਿ ਕੋਈ ਅਨਨੈਸੈਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ। ਬੜਾ ਮੁਕੱਦਸ ਹਾਊਸ ਹੈ, ਡਿਬੇਟ ਆਪਣੀ ਪਾਣੀਆਂ ਦੀ ਚੱਲ ਰਹੀ ਹੈ। ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਹ ਉਠਾਉਣੇ ਚਾਹੀਦੇ ਆ। ਆਪਾਂ ਆਪਸ 'ਚ ਹੀ ਕਿਉਂ ਕਰੀ ਜਾਂਦੇ ਆ? ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਟੀ ਜਾਂਦੇ ਆ। ਸਾਡੀ ਤਾਂ ਲੜਾਈ ਕੋਈ ਨਹੀਂ ਉਹਨਾਂ ਦਾ। ਸਾਡੇ ਤਾਂ ਰਿਸ਼ਤੇਦਾਰੀਆਂ ਨੇ ਹਰਿਆਣੇ ਨਾਲ, ਸਾਡਾ ਪੱਤਣ ਦਾ ਪਾਣੀ ਸਾਂਝਾ ਹੈ। ਤੁਸੀਂ ਨਰਵਾਣੇ ਦਾ, ਟੋਹਾਣੇ ਦਾ, ਜੀਂਦ ਦਾ ਥੱਲੋਂ ਸੈਂਪਲ ਲੈ ਲਓ, ਇਧਰੋਂ ਖਨੌਰੀ ਦਾ, ਪਾਤੜਾਂ ਦਾ, ਮੂਨਕ ਦਾ ਸੈਂਪਲ ਲੈ ਲਓ, ਸੇਮ ਪਾਣੀ ਹੈ ਜੀ। ਇੱਕੋ ਪੱਤਣ ਦਾ ਪਾਣੀ ਪੀਂਦੇ ਆ ਜੀ। ਸਾਨੂੰ ਕਿਉਂ ਲੜਾਈ ਜਾਂਦੇ ਆ ਇਹ ਪਾਣੀਆਂ ਪਿੱਛੇ?
ਭਾਈ ਉਧਰੋਂ ਜੇ ਸਾਡੇ ਕੋਲੇ ਆਊਗਾ ਤਾਂ ਠੀਕ ਹੈ। ਹੁਣ ਵਿੱਚ ਸੁੱਖੂ ਜੀ ਆ ਗਏ, ਉਹ ਕਹਿੰਦੇ ਸਾਨੂੰ ਵੀ ਕਹਿੰਦੇ ਹਿੱਸਾ ਦਿਓ, ਨਹੀਂ ਤਾਂ ਅਸੀਂ ਪਾਣੀ ਨਹੀਂ ਦੇਣਾ। ਅਸੀਂ ਕਹਿੰਦੇ ਰੋਕ ਲਓ ਫਿਰ। ਕਿੱਥੇ ਰੋਕਣਗੇ ਜੀ ਉਹ? ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ। ਸ਼ਾਨਨ ਪ੍ਰੋਜੈਕਟ ਤੇ ਪੈਸੇ ਮੰਗਣ ਲੱਗ ਗਏ ਹੁਣ ਉਹ। ਸੁੰਦਰਨਗਰ 'ਚ ਜਿਹੜਾ ਹੈਗਾ ਸ਼ਾਨਨ ਪ੍ਰੋਜੈਕਟ, ਉੱਥੇ ਸੀਆਈਐਸਐਫ ਕਹਿੰਦੇ ਲਾਵਾਂਗੇ ਅਸੀਂ। ਕਾਂਗਰਸ ਸਪੋਰਟ ਕਰ ਰਹੀ ਹੈ ਉਹ 'ਚ। ਸਰ, ਮਿਲੇ ਹੋਏ ਨੇ ਇਹ। ਇਸ ਵਕਤ 240 ਚੋਂ 115 ਕਾਂਗਰਸੀ ਨੇ ਬੀਜੇਪੀ 'ਚ, ਬਾਕੀ 115 ਰਲੇ ਹੋਏ ਨੇ, 115 ਜਿੱਤੇ ਹੋਏ ਨੇ। ਇਹ ਆਪਸ 'ਚ ਹੀ ਚੱਲੀ ਜਾਂਦਾ ਜੀ ਇਹਨਾਂ ਦਾ ਆਪਸ 'ਚ ਕੰਮ। ਇਹ ਕਹਿੰਦੇ ਤੀਜਾ ਨਾ ਆਵੇ ਕੋਈ, ਇਸੇ ਕਰਕੇ ਕਦੇ ਸਾਨੂੰ ਧਮਕੀਆਂ ਈਡੀ ਦੀਆਂ, ਕਦੇ ਫਲਾਨਾ। ਇਹ ਈਡੀ ਜਿਹੜੀ ਹੈ, ਇਹ ਸਿਰਫ ਉਹਨਾਂ ਸਟੇਟਾਂ 'ਚ ਹੀ ਕਿਉਂ ਆਉਂਦੀ ਹੈ ਜਿੱਥੇ ਨਾਨ ਬੀਜੇਪੀ ਸਰਕਾਰ ਹੈ? ਬੰਗਾਲ 'ਚ ਹੀ ਕਿਉਂ ਜਾਂਦੀ ਹੈ? ਤਾਮਿਲਨਾਡੂ 'ਚ ਕਿਉਂ ਜਾਂਦੀ ਹੈ?